ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ। ਬਹੁਤ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਦੇਖ ਸਕਦੇ ਹੋ, ਇੱਕ ਬਰੀਜ਼ਾ ਕਾਰ ਹੈ ਜੀ, ਬਰੀਜ਼ਾ ਕਾਰ ਦੀ ਟੱਕਰ ਹੁੰਦੀ ਹੈ ਬੱਸ ਦੇ ਨਾਲ ਤੇ ਟੱਕਰ ਇੰਨੀ ਕੁ ਭਿਆਨਕ ਹੈ ਜੀ, ਦੇਖ ਸਕਦੇ ਹੋ ਤੁਸੀਂ ਗੱਡੀ ਦੀ ਸਥਿਤੀ ਤੇ ਗੱਡੀ ਵੀ ਪਲਟ ਚੁੱਕੀ ਹੈ। ਤੇ ਮੌਕੇ ਤੇ ਪੁਲਿਸ ਅਧਿਕਾਰੀ ਵੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ, ਪਰ ਤੁਹਾਨੂੰ ਦਿਖਾ ਰਹੇ ਹਾਂ ਜੀ ਮੌਕੇ ਦੀਆਂ ਤਸਵੀਰਾਂ ਚੰਡੀਗੜ੍ਹ ਰੋਡ ਦੇ ਉੱਤੇ। ਦੇਖ ਸਕਦੇ ਹੋ ਕਿਸ ਤਰ੍ਹਾਂ ਬੱਸ ਦੇ ਨਾਲ ਟੱਕਰ ਹੋਈ ਹੈ। ਇੱਕ ਡੀਏਵੀ ਸਕੂਲ ਦੀ ਬੱਸ ਹੈ ਜੀ, ਜਿਹਦੇ ਨਾਲ ਗੱਡੀ ਦੀ ਟੱਕਰ ਹੋਈ ਆ। ਦੇਖ ਸਕਦੇ ਹੋ ਤੁਸੀਂ, ਲੋਕਾਂ ਦੇ ਕਹਿਣ ਦੇ ਮੁਤਾਬਿਕ ਤੇ ਪੁਲਿਸ ਦੇ ਕਹਿਣ ਦੇ ਮੁਤਾਬਿਕ ਕਾਰ ਦੀ ਵੀ ਸਪੀਡ ਬਹੁਤ ਜ਼ਿਆਦਾ ਸੀਗੀ ਤੇ ਬੱਸ ਦੇ ਵਿੱਚ ਹਜੇ ਨਾ ਕੋਈ ਬੱਚਾ ਸੀਗਾ ਨਾ ਕੁਛ, ਹਜੇ ਬੱਸ ਵਾਲਾ ਬੱਚੇ ਵਾਲਿਆਂ ਨੂੰ ਲੈਣ ਹੀ ਚੱਲਾ ਸੀਗਾ ਤੇ ਉਸ ਤੋਂ ਪਹਿਲਾਂ ਹੀ ਬਹੁਤ ਵੱਡਾ ਇੱਕ ਹਾਦਸਾ ਹੋ ਜਾਂਦਾ ਜੀ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੀ। ਮੌਕੇ ਤੇ ਪੁਲਿਸ ਮੁਲਾਜ਼ਮ ਵੀ ਸਾਰੇ ਮੌਜੂਦ ਨੇ ਜੀ। ਤੇ ਤੁਸੀਂ ਕਾਰ ਦੀ ਕੰਡੀਸ਼ਨ ਦੇਖ ਸਕਦੇ ਹੋ, ਕਿੰਨੀ ਕੁ ਜ਼ਬਰਦਸਤ ਹਿੱਟ ਹੋਈ ਹੈ ਗੱਡੀ। ਤੇ ਗੱਡੀ ਦੇ ਵੀ ਪੂਰੇ ਏਅਰ ਬੈਗ ਖੁੱਲੇ ਹੋਏ ਨੇ ਤੇ ਪੁਲਿਸ ਵਾਲਿਆਂ ਦੇ ਕਹਿਣ ਦੇ ਮੁਤਾਬਿਕ ਇੱਕੋ ਹੀ ਬੰਦਾ ਸੀਗਾ ਗੱਡੀ ਦੇ ਵਿੱਚ, ਜੋ ਕਿ ਖਤਰੇ ਤੋਂ ਬਾਹਰ ਹੈ, ਪਰ ਉਹਦੀ ਲੱਤ ਵਗੈਰਾ ਫ੍ਰੈਕਚਰ ਜ਼ਰੂਰ ਹੋਈ। ਜੀ ਦੇਖ ਸਕਦੇ ਹੋ ਤੁਸੀਂ, ਕ੍ਰੇਨ ਆ ਗਈ ਹੈ ਜੀ। ਤੇ ਪੁਲਿਸ ਵਾਲਿਆਂ ਦੇ ਕਹਿਣ ਦੇ ਮੁਤਾਬਿਕ ਸਕੂਲ ਬੱਸ ਖਾਲੀ ਸੀ, ਕੋਈ ਬੱਚਾ ਨਹੀਂ ਸੀਗਾ ਤੇ ਕਾਰ ਦੇ ਵਿੱਚ ਇੱਕ ਆਪਾਂ ਜੀ ਇਹ ਮਤਲਬ ਕਿ ਕਿਸ ਤਰ੍ਹਾਂ ਹੋਇਆ ਸੀਗਾ ਜੀ ਇਹ ਸਾਰਾ ਕੁਝ?
ਭਾਜੀ, ਇਹ ਬਰੀਜ਼ਾ ਗੱਡੀ ਚੰਡੀਗੜ੍ਹ ਰੋਡ ਵੱਲੋਂ ਬੜੀ ਤੇਜ਼ ਆਈ ਆ। ਆਗੇ ਪਹਿਲਾਂ ਇਹਨੇ ਆਟੋ ਨੂੰ ਹਿੱਟ ਕੀਤਾ, ਆਟੋ ਤੋਂ ਵੱਜ ਕੇ ਬੈਲੈਂਸ ਇਹਦਾ ਖੋ ਗਿਆ ਤੇ ਡਿਵਾਈਡਰ ਟੱਪ ਕੇ ਆ ਕੇ ਬੱਸ 'ਚ ਵੱਜੀ ਆ।
ਕਿਸ ਤਰ੍ਹਾਂ, ਮਤਲਬ ਕਿ ਡਰਿੰਕ ਵਗੈਰਾ ਕੀਤੀ ਹੋਊਗੀ ਜਾਂ ਕਿਸ ਤਰ੍ਹਾਂ?
ਲੱਗਦਾ ਵਾ ਵਿੱਚ ਮੇਰੇ ਖਿਆਲ ਬਹੁਤ ਤੇਜ਼ ਸੀ, ਗਲਾਸ ਗਲੂਸ ਪਏ ਆ ਵਿੱਚ, ਆ ਦੇਖੋ ਵੀਡੀਓ ਤੁਸੀਂ। ਬਾਕੀ ਪਤਾ ਨਹੀਂ ਡਰਿੰਕ ਕੀਤੀ ਸੀ ਕਿ ਨਹੀਂ ਸਵੇਰ ਦੇ ਟਾਈਮ ਦਾ।
ਕੀ ਬੱਸ ਤੁਹਾਡੀ ਹੈ ਜੀ?
ਹਾਂਜੀ, ਭਰਾ ਦੀ ਆਪਣੀ ਗੇਮ ਬ੍ਰਦਰ ਦੀ ਆ।
ਅੱਛਾ,
ਮੇਰਾ ਨਾਮ ਮੰਗੀ ਹੈ ਭਾਜੀ। ਤੋ ਮੈਂ ਤਾਂ ਸਵੇਰੇ ਆ ਰਿਹਾ ਸੀ, ਜਿਹੜੀ ਕਾਰ ਹੈ ਇੱਧਰੋਂ ਆ ਰਹੀ ਸੀ ਚੰਡੀਗੜ੍ਹ ਚੰਡੀਗੜ੍ਹ ਵੱਲੋਂ, ਬੱਸ ਜਾ ਰਹੀ ਸੀ ਇੱਧਰ ਨੂੰ ਚੰਡੀਗੜ੍ਹ ਰੋਡ ਵੱਲ ਨੂੰ, ਤੇ ਇੱਧਰ ਕ੍ਰੋਸ ਕਰਦੇ ਡਿਵਾਈਡਰ ਦੇ ਨਾਲ ਪਲਟੀ ਵੱਜ ਕੇ ਇੱਧਰ ਵੱਜੀ ਕਾਰ ਬੱਸ ਦੇ ਵਿੱਚ, ਬੱਸ ਦੇ ਵਿੱਚ ਵੱਜੀ ਤੇ ਜਿਹੜੀ ਇੱਕ ਕੁੜੀ ਆ ਉਹਦੀ ਵੀ ਲੱਤ ਫ੍ਰੈਕਚਰ ਹੋ ਗਈ ਆ, ਉਹਨੂੰ ਹਸਪੀਟਲ ਅਮਨਦੀਪ ਹਸਪੀਟਲ ਛੱਡਿਆ ਵਾ। ਇੱਕ ਸਿਕਿਉਰਿਟੀ ਗਾਰਡ ਸੀ, ਉਹਦਾ ਵੀ ਚੂਲਾ ਟੁੱਟ ਗਿਆ, ਉਹ ਛੱਡਿਆ ਜੀ ਸਿਵਲ ਹਸਪੀਟਲ, ਮੈਂ ਹੀ ਛੱਡ ਕੇ ਆਇਆ ਉੱਥੇ। ਠੀਕ ਹੈ ਜੀ, ਉਹ ਸਿਵਲ ਹਸਪੀਟਲ ਮੈਂ ਹੀ ਛੱਡ ਗਿਆ ਉਹਨਾਂ ਨੂੰ। ਤੇ ਜਿਹੜਾ ਕਾਰ ਦਾ ਮਾਲਕ ਆ, ਇਹਨਾਂ ਨੂੰ ਫੋਰਟਿਸ ਹਸਪੀਟਲ ਛੱਡਿਆ ਵਾ। ਤੇ ਕਾਰ ਵਾਲੇ ਨੇ ਟੱਕਰ ਮਾਰੀ ਆਟੋ ਵਾਲੇ ਨੂੰ, ਫਿਰ ਉਸ ਤੋਂ ਬਾਅਦ ਸ- ਆਹਮਣੇ ਸਾਹਮਣੇ ਟੱਕਰ ਹੋਈ ਆ, ਫਿਰ ਕਾਰ ਵਾਲੇ ਨੇ ਇਹਦੇ ਵੱਜਿਆ ਬੱਸ 'ਚ ਆ ਕੇ ਬਿਲਕੁਲ ਸਾਹਮਣੇ।
ਤੇ ਗਲਤੀ ਕਿਹਦੀ ਸੀਗੀ ਜੀ, ਪਤਾ ਲੱਗ?
ਗਲਤੀ ਕਾਰ ਵਾਲੇ ਦੀ ਹੈ ਜੀ।
ਅੱਛਾ ਜੀ।
ਹਾਂਜੀ।
ਸਰ, ਡੀਏਵੀ ਸਕੂਲ ਦੀ ਗੱਡੀ ਹੈ, ਜਿਹੜਾ ਮਾਲਕ ਹੈ ਉਹ ਲੱਡੂ ਹੈ ਜੀ, ਦੋਸਤ ਦਾ ਆਪਣਾ ਮਿੱਤਰ ਹੈ।
ਕਾਰ 'ਚ ਇੱਕੋ ਜਣਾ ਸੀ।
ਜਿੱਦਾਂ ਹੀ ਸਾਨੂੰ ਫੋਨ ਆਇਆ ਸੀ ਇੱਥੇ ਆਏ ਆ। ਗੱਡੀ 'ਚ ਕੈਮਰਾ ਫਰੰਟ ਵੀ ਲੱਗਿਆ ਹੋਇਆ, ਬੈਕ ਵੀ ਲੱਗਿਆ। ਫਰੰਟ ਕੈਮਰੇ ਦੀ ਰਿਕਾਰਡਿੰਗ ਹੁਣੇ ਨਿਕਲ ਆਊਗੀ। ਡੀਵੀਆਰ ਵਾਲ ਅਸੀਂ ਬੁਲਾ ਲਿਆ ਵਾ। ਲੇਡੀਜ਼ ਕੰਡਕਟਰ ਨਾਲ ਸੀ। ਗੱਡੀ ਦੇ ਫੁੱਲ ਡਾਕੂਮੈਂਟਸ ਨੇ, ਕੋਈ ਉਹ ਨਹੀਂ ਹੈਗਾ ਉਹਦੇ 'ਚ। ਤੇ ਬਾਕੀ ਇਹ ਹੈ ਕਿ ਲੱਤ, ਲੇਡੀਜ਼ ਕੰਡਕਟਰ ਦੀ ਲੱਤ ਟੁੱਟ ਗਈ ਹੈ, ਡਰਾਈਵਰ ਨੂੰ ਕੋਈ ਸੱਟ ਨਹੀਂ ਵੱਜੀ। ਤੇ ਕਾਰ ਵਾਲੇ ਨੇ ਇੱਥੇ ਵੱਜ ਕੇ, ਦੇਖੋ ਜੀ, ਇਹ ਖੜੀ ਟੁੱਟੀ ਹੈ, ਇੱਥੋਂ ਕਲਾਬਾਜੀ ਖਾ ਕੇ ਵਿੱਚ ਵੱਜੀ ਹੈ ਗੱਡੀ।
ਡਰਾਈਵਰ ਦੇ ਮਾੜੀ ਜਿਹੀ ਲੱਗੀ।
ਗੱਡੀ ਨਾਰਮਲ ਸਪੀਡ ਤੇ ਸੀ, ਸਭ ਕੁਝ ਸੀਸੀਟੀਵੀ ਕੈਮਰੇ 'ਚ ਆ ਗਿਆ ਵਾ।
ਆਟੋ ਦਾ ਬੜਾ ਬੁਰਾ ਹਾਲ ਆ।
ਆਟੋ ਵਾਲਾ ਵੀ ਇੱਕ ਬੈਕ
ਪਿੱਛੋਂ ਜਾ ਕੇ
ਬਾਕੀ ਗ- ਕਾਰ ਦੇ ਵਿੱਚ
ਆਟੋ ਵਾਲਾ।
ਆਟੋ ਨੇ ਹਿੱਟ ਕੀਤੀ।
ਗਲਾਸ ਗਲੂਸ ਤੇ ਹੋਰ ਬੋਤਲਾਂ ਬੋਤਲਾਂ ਅਸੀਂ ਵੇਖੀਆਂ ਨੇ, ਜਿਹੜੀਆਂ ਨੇ ਵੇਖੀਆਂ ਨੇ, ਡਰਿੰਕ ਕੀਤੀ ਸੀ ਇਸ ਹਿਸਾਬ ਨਾਲ ਲੱਗਦਾ ਸਾਨੂੰ ਜਿਹੜਾ।
ਠੀਕ ਹੈ ਜੀ।
ਚਲ ਗਈ ਕਾਰ, ਲੈ ਗਏ।
ਇਹ ਐਕਚੁਅਲੀ ਨਾ ਉਹ ਜਿਹੜੇ ਡਰਾਈਵਰ ਦੇ ਅਕੋਰਡਿੰਗ ਕਹਿ ਰਹੇ, ਜਿਹੜੇ ਡਰਾਈਵਰ ਬੱਸ ਦਾ ਡਰਾਈਵਰ, ਉਹ ਇਹੀ ਕਹਿ ਰਿਹਾ ਕਿ ਰੋਂਗ ਸਾਈਡ ਤੋਂ ਆ ਰਿਹਾ ਸੀ, ਉਧਰ ਹਿੱਟ ਕਰਕੇ ਗੱਡੀ ਇੱਧਰ ਪਲਟ ਕੇ ਆਈ ਹੈ।
ਅੱਛਾ, ਕਿਹੜੀ ਬੱਸ ਕਿਹੜੀ ਹੈ ਜੀ?
ਬਾਕੀ ਉਹ- ਉਹਨਾਂ ਇਹ ਡੀਏ ਸਕੂਲ ਦੀ ਹੈ, ਡੀਏ ਪਬਲਿਕ ਸਕੂਲ ਦੀ ਹੈ।
ਅੱਛਾ
ਡੀਏਵੀ ਸਕੂਲ ਦੀ ਬੱਸ।
ਇਹ ਉਹਨਾਂ ਦੇ ਡ- ਉਹਨਾਂ ਦੇ ਡਰਾਈਵਰ ਸਾਹਿਬ ਇਹਨਾਂ ਦੇ ਹੈਗੇ ਆ, ਉਹਨਾਂ ਦੇ ਮਾਲਕ ਆ ਗਏ ਇਹਨਾਂ ਦੇ।
ਅੱਛਾ ਜੀ। ਤੇ
ਤੇ ਬਾਕੀ ਉਹਨਾਂ ਦੀ ਰਿਕਾਰਡਿੰਗ ਕਹਿੰਦੇ ਸਾਰੀ ਹੈਗੀ ਵਿੱਚ, ਸੇਵ ਆ ਸਾਡੇ ਕੋਲ। ਬੱਚਾ ਕੋਈ ਨਹੀਂ ਸੀ ਇਹਦੇ ਵਿੱਚ, ਸਿਰਫ ਹਲੇ ਬੱਚੇ ਲੈਣ ਜਾ ਰਹੀ ਸੀ।
ਅੱਛਾ ਜੀ। ਅੱਛਾ, ਤੇ ਜਿਹੜੇ ਉਹ ਕਾਰ ਵਾਲੇ ਕਿਸੇ ਦਾ?
ਕਾਰ ਵਾਲੇ ਨੂੰ ਮੈਂ ਐਕਚੁਅਲੀ ਫਸਟ ਏਡ ਵਾਲਾ ਕੀਤਾ, ਮੈਂ ਉਹਨੂੰ ਕੱਢ ਕੇ ਆਟੋ ਤੇ ਬਿਠਾ ਕੇ ਮੈਂ ਉਹਨੂੰ ਐਡਮਿਟ ਕਰਾਇਆ ਫੋਰਟਿਸ ਹਸਪੀਟਲ ਦਾ ਕਰਵਾਇਆ।
ਅੱਛਾ।
ਮੁ- ਬੱਚਾ ਠੀਕ ਹੈ ਜਿਹੜਾ ਉਹਦੇ ਹ- ਹਲਕੀ।
ਅੱਛਾ, ਕਾਰ 'ਚ ਕਿੰਨੇ ਕੁ ਜਣੇ ਸੀ ਸਰ?
ਇੱਕ ਜਾਣਾ ਸੀ ਜੀ।
ਅੱਛਾ, ਤੇ ਕਿੱਦਾਂ ਉਹਦੀ ਸਥਿਤੀ ਕਿੱਦਾਂ ਦੀ ਹੋਈ?
ਸਿੰਗਲ। ਠੀਕ ਹੈ ਜੀ, ਉਹਦਾ ਬਸ ਫ੍ਰੈਕਚਰ ਹੋਇਆ, ਲੱਤ ਤੇ ਫ੍ਰੈਕਚਰ ਹੈ, ਬਾਕੀ ਠੀਕ ਹੈ ਜਰਾ।
ਠੀਕ ਹੈ ਜੀ।
ਹਾਂਜੀ।
ਸਾਰੇ ਇੱਕ ਜਿਹੜੀ ਕਾਰ ਸੀ, ਇਹ ਚੰਡੀਗੜ੍ਹ ਤੋਂ ਆ ਰਹੀ ਸੀ ਲੁਧਿਆਣੇ ਨੂੰ ਬੱਸ ਜੀ, ਤੇ ਇੱਧਰੋਂ ਬੱਸ ਆ ਰਹੀ ਸੀ, ਖਾਲੀ ਬੱਸ ਸੀ।
ਹਾਂਜੀ ਸਰ। ਅੱਛਾ ਜੀ।
ਕੋਈ ਬਸ ਚੋਟ, ਮਾੜੀ ਮੋਟੀ ਚੋਟ ਲੱਗੀ ਹੈ, ਫੋਰਟੀ ਹਸਪਤਾਲ ਭੇਜ ਦਿੱਤਾ ਗਿਆ ਸੀ।
ਅੱਛਾ, ਕਿੱਦਾਂ ਰੋਂਗ ਸਾਈਡ ਆ ਰਹੇ ਸੀ ਜਾਂ ਕਿਸ ਤਰ੍ਹਾਂ?
ਇਹ ਸਰ ਬੱਸ ਆਪਣੇ ਸਾਈਡ ਤੇ ਆ ਰਹੀ ਸੀ, ਜਿਹੜੀ ਅ, ਆ ਰਹੀ ਸੀ ਕਾਰ ਜੀ, ਇਹ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਆ ਰਹੀ ਸੀ ਸਰ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਸਕੂਲ ਬੱਸ ਵਿੱਚ ਬੱਚਾ ਤਾਂ ਨਹੀਂ ਸੀ ਲੇਡੀਜ਼?
ਕੋਈ ਬੱਚਾ ਨਹੀਂ ਸੀ, ਸਿਰਫ ਡਰਾਈਵਰ ਚਲਾ ਰਿਹਾ ਸੀ ਬੱਸ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਜਿਹੜੇ ਸੀ ਉਹਨਾਂ ਨੂੰ ਫੋਰਟੀ ਹਸਪਤਾਲ ਭੇਜ ਦਿੱਤਾ ਜੀ।
ਠੀਕ ਹੈ ਸਰ।